ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਈ ਕਨ੍ਹਈਆ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਈ ਕਨ੍ਹਈਆ ਜੀ।
ਕਹਿੰਦਾ, ਹਾਂ ਹਜੂਰ, ਕੀ ਹੁਕਮ ਹੈ?
ਹਾਂ ਹਜੂਰ, ਕੀ ਹੁਕਮ ਹੈ?
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੁਹਾਡੀ ਸ਼ਿਕਾਇਤ ਆਈ ਹੈ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੁਹਾਡੀ ਸ਼ਿਕਾਇਤ ਆਈ।
ਕਹਿੰਦੇ, ਹਜੂਰ ਕਿੱਦਾਂ ਦੀ ਸ਼ਿਕਾਇਤ ਹੈ?
ਕਿੱਦਾਂ ਦੀ ਸ਼ਿਕਾਇਤ ਹੈ?
ਸੁਣਨ 'ਚ ਆਇਆ ਕਿ ਤੂੰ ਦੁਸ਼ਮਣਾਂ ਨੂੰ ਪਾਣੀ ਪਿਆਉਂਦਾ ਹੈ।
ਸੁਣਨ ਚ ਆਇਆ ਕਿ ਤੂੰ ਦੁਸ਼ਮਣਾਂ ਨੂੰ ਪਾਣੀ ਪਿਆਉਂਦਾ।
ਕਹਿੰਦਾ ਜੀ ਸੱਚ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਮੈਂ ਦੁਸ਼ਮਣਾਂ ਨੂੰ ਪਾਣੀ ਪਿਆਉਂਦਾ ਹੈ,
ਕਹਿੰਦਾ ਜੀ ਸੱਚ ਹੈ, ਕੋਈ ਸ਼ੱਕ ਨਹੀਂ ਹੈ, ਦੁਸ਼ਮਣਾਂ ਨੂੰ ਪਾਣੀ ਪਿਆਉਂਦਾ ਹੈ,
ਪਰ
ਪਰ
ਜਦੋਂ ਮੈਂ ਦੁਸ਼ਮਣਾਂ ਨੂੰ ਪਾਣੀ ਪਿਆਉਂਦਾ ਨਾ, ਜਦੋਂ ਦੁਸ਼ਮਣ ਵੱਢਿਆ ਟੁੱਕਿਆ ਹੋਇਆ, ਤੜਫਦਾ ਹੋਇਆ, ਕਿਲਕਾਰੀਆਂ ਮਾਰਦਾ ਹੋਇਆ, ਹਾਏ ਵੂਹ ਦੀਆਂ ਆਵਾਜ਼ਾਂ ਦਿੰਦਾ ਹੋਇਆ, ਠੀਕ ਹੈ ਉਹਨਾਂ ਦੇ ਕਰਮ ਇਦਾਂ ਦੇ ਨੇ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ।
ਜਦੋਂ ਮੈਂ ਦੁਸ਼ਮਣਾਂ ਨੂੰ ਪਾਣੀ ਪਿਆਉਂਦਾ ਨਾ, ਦੁਸ਼ਮਣ ਵੱਢਿਆ ਟੁੱਕਿਆ ਹੋਇਆ, ਤੜਫਦਾ ਹੋਇਆ, ਕਿਲਕਾਰੀਆਂ ਮਾਰਦਾ ਹੋਇਆ, ਹਾਏ ਦੀਆਂ ਆਵਾਜ਼ਾਂ ਦਿੰਦਾ ਹੋਇਆ, ਠੀਕ ਹੈ ਉਹਨਾਂ ਦੇ ਕਰਮ ਇਦਾਂ ਦੇ ਨੇ, ਪਾਪੀ ਕਰਮ ਕਮਾਵਦੇ ਕਰਦੇ ਹਾਏ, ਜਦੋਂ ਹਾਏ ਹਾਏ ਦੀਆਂ ਆਵਾਜ਼ਾਂ ਦਿੰਦੇ ਨੇ ਨਾ, ਹਾਏ ਓਏ ਮਰ ਗਿਆ, ਹਾਏ ਓਏ ਵੱਢਿਆ ਗਿਆ, ਇੱਦਾਂ ਦੀਆਂ ਆਵਾਜ਼ਾਂ ਦਿੰਦੇ ਨੇ।
ਉਹ ਜਦੋਂ ਹਾਏ ਹਾਏ ਦੀਆਂ ਆਵਾਜ਼ਾਂ ਦਿੰਦੇ ਨੇ ਨਾ, ਹਾਏ ਓਏ ਮਰ ਗਿਆ, ਹਾਏ ਓਏ ਵੱਢਿਆ ਗਿਆ, ਇੱਦਾਂ ਦੀਆਂ ਆਵਾਜ਼ਾਂ ਦਿੰਦੇ ਨੇ। ਹਾਏ ਵੂਹ ਦੀਆਂ ਆਵਾਜ਼ਾਂ, ਹਾਏ ਵੂਹ ਦੀ ਦੁਹਾਈ ਦਿੰਦੇ ਦਿੰਦੇ ਜਦ ਮੇਰੇ ਅੱਗੇ ਹੱਥ ਕਰਦੇ ਨੇ ਨਾ ਕਲੰਗੀਆਂ ਵਾਲਿਆ, ਸੱਚੀ ਉਹਦੇ ਵਿੱਚੋਂ ਮੈਨੂੰ ਤੂੰ ਦੀਂਦਾ ਹੈ।
ਹਾਏ ਵੂਹ ਦੀਆਂ ਆਵਾਜ਼ਾਂ, ਹਾਏ ਵੂਹ ਦੀ ਦੁਹਾਈ ਦਿੰਦੇ ਦਿੰਦੇ ਜਦ ਮੇਰੇ ਅੱਗੇ ਹੱਥ ਕਰਦੇ ਨੇ ਨਾ ਕਲਗੀਆਂ ਵਾਲਿਆ, ਸੱਚੀ ਉਹਦੇ ਵਿੱਚੋਂ ਮੈਨੂੰ ਤੂੰ ਦੀਂਦਾ।
ਆਖੋ ਸਤਨਾਮ।
ਆਖੋ ਸਤਨਾਮ।
ਉਹਦੇ ਵਿੱਚੋਂ
ਉਹਦੇ ਵਿੱਚੋਂ
ਤੂੰ ਦੀਂਦਾ ਹੈ।
ਤੂੰ ਦੀਂਦਾ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਕਹਿੰਦੇ ਨੇ?
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਕਹਿੰਦੇ ਨੇ?
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਉਹਤੋਂ ਬਿਨਾਂ ਹੈ ਹੀ ਕੋਈ ਨਹੀਂ ਹੈ,
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਉਹ ਤੋਂ ਬਿਨਾਂ ਹੈ ਹੀ ਕੋਈ ਨਹੀਂ ਹੈ,
ਉਹਤੋਂ ਬਿਨਾਂ ਕੋਈ ਨਹੀਂ ਹੈ।
ਉਹ ਤੋਂ ਬਿਨਾਂ ਕੋਈ ਨਹੀਂ ਹੈ।
ਸਾਰੇ ਉਹਦੇ ਹੀ ਰੂਪ ਨੇ,
ਸਾਰੇ ਉਹਦੇ ਹੀ ਰੂਪ ਨੇ,
ਭਾਵੇਂ ਗਰੀਬ ਹੈ ਭਾਵੇਂ ਕੋਈ ਅਮੀਰ ਹੈ, ਭਾਈ ਸਾਰੇ ਉਹਦੇ ਰੂਪ ਨੇ, ਸਾਰਿਆਂ ਦੇ ਅੰਦਰ ਸਮਾਇਆ ਹੋਇਆ।
ਭਾਵੇਂ ਗਰੀਬ ਹੈ ਭਾਵੇਂ ਕੋਈ ਅਮੀਰ ਹੈ, ਭਾਈ ਸਾਰੇ ਉਹਦੇ ਰੂਪ ਨੇ, ਸਾਰਿਆਂ ਦੇ ਅੰਦਰ ਸਮਾਇਆ ਹੋਇਆ।
ਐਸੀ ਤੇ ਕੋਈ ਚੀਜ਼ ਹੀ ਨਹੀਂ ਜਿਹਦੇ ਵਿੱਚ ਉਹ ਨਾ ਬੈਠਾ ਹੋਵੇ, ਉਹ ਸਾਰਿਆਂ ਅੰਦਰ ਟਿਕਿਆ ਹੋਇਆ ਹੈ।
ਐਸੀ ਤੇ ਕੋਈ ਚੀਜ਼ ਹੀ ਨਹੀਂ ਜਿਹਦੇ ਵਿੱਚ ਉਹ ਨਾ ਬੈਠਾ ਹੋਵੇ, ਸਾਰਿਆਂ ਅੰਦਰ ਟਿਕਿਆ ਹੋਇਆ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭਾਈ ਕਨ੍ਹਈਆ ਜੀ ਕਹਿੰਦੇ, ਗੁਰੂ ਕਲਗੀਆਂ ਵਾਲਿਆ ਬੋਲੋ ਕੁਛ, ਜਵਾਬ ਦਿਓ, ਜਵਾਬ ਮੰਗਿਆ ਮੈਂ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭਾਈ ਕਨ੍ਹਈਆ ਜੀ ਕਹਿੰਦੇ, ਕਲਗੀਆਂ ਵਾਲਿਆ ਬੋਲੋ ਕੁਛ, ਜਵਾਬ ਦਿਓ, ਜਵਾਬ ਮੰਗਿਆ ਮੈਂ।
ਬੋਲਦੇ ਨਹੀਂ।
ਬੋਲਦੇ ਨਹੀਂ।
ਜਦੋਂ ਦੁਸ਼ਮਣ ਹੱਥ ਕਰਦਾ ਨਾ ਅੱਗੇ ਵੀ ਮੈਨੂੰ ਪਾਣੀ ਪਿਆ ਦੇ, ਸੱਚੀ ਉਦੋਂ ਮੈਨੂੰ ਦੁਸ਼ਮਣ ਨਹੀਂ ਦਿੰਦਾ, ਉਦੋਂ ਤੇਰੇ ਹੱਥ ਜੁੜੇ ਹੋਏ ਨਜ਼ਰ ਆਉਂਦੇ ਨੇ।
ਜਦੋਂ ਦੁਸ਼ਮਣ ਕਰਦਾ ਨਾ ਅੱਗੇ ਵੀ ਮੈਨੂੰ ਪਾਣੀ ਪਿਆ ਦੇ, ਸੱਚੀ ਉਦੋਂ ਮੈਨੂੰ ਦੁਸ਼ਮਣ ਨਹੀਂ ਦਿੰਦਾ, ਉਦੋਂ ਤੇਰੇ ਹੱਥ ਜੁੜੇ ਹੋਏ ਨਜ਼ਰ ਆਉਂਦੇ।
ਹੁਣ ਮੈਨੂੰ ਦੱਸੋ ਇਹ ਪਾਣੀ ਪਿਆਵਾਂ ਕਿ ਨਾ ਪਿਆਵਾਂ?
ਹੁਣ ਮੈਨੂੰ ਦੱਸੋ ਕਿ ਪਾਣੀ ਪਿਆਵਾਂ ਕਿ ਨਾ ਪਿਆਵਾਂ?
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਮਝ ਗਏ,
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਮਝ ਗਏ,
ਸਮਝ ਗਏ ਵੀ ਇਹਦੇ ਅੰਦਰ ਗਿਆਨ ਨੇ ਜਨਮ ਲੈ ਲਿਆ, ਇਹਦੇ ਅੰਦਰ ਗਿਆਨ ਪ੍ਰਗਟ ਹੋ ਗਿਆ।
ਸਮਝ ਗਏ ਵੀ ਇਹਦੇ ਅੰਦਰ ਗਿਆਨ ਨੇ ਜਨਮ ਲੈ ਲਿਆ, ਇਹਦੇ ਅੰਦਰ ਗਿਆਨ ਪ੍ਰਗਟ ਹੋ ਗਿਆ।
ਸਹਿਜੇ ਨਾਮ ਧਿਆਈਐ ਗਿਆਨ ਪ੍ਰਗਟ ਹੋਏ, ਇਹਦੇ ਅੰਦਰ ਗਿਆਨ ਪ੍ਰਗਟ ਹੋ ਗਿਆ।
ਸਹਿਜੇ ਨਾਮ ਧਿਆਈਐ ਗਿਆਨ ਪ੍ਰਗਟ ਹੋਏ, ਇਹਦੇ ਅੰਦਰ ਗਿਆਨ ਪ੍ਰਗਟ ਹੋ ਗਿਆ।
ਗਿਆਨ ਅੰਜਨ ਗੁਰੂ ਦੀਆ, ਅਗਿਆਨ ਅੰਧੇਰ ਵਿਨਾਸ਼।
ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼।
ਗੁਰੂ ਨੇ ਗਿਆਨ ਰੂਪੀ ਸੁਰਮਾ ਪਾ ਕੇ, ਗੁਰੂ ਦੇ ਕੋਲੋਂ ਗਿਆਨ ਲੈ ਕੇ, ਗਿਆਨ ਰੂਪੀ ਸੁਰਮਾ ਲੈ ਕੇ ਭਾਈ ਕਨ੍ਹਈਆ ਜੀ ਦੇ ਅੰਦਰ ਅੱਖਾਂ ਦੇ ਅੰਦਰ ਜਿਹੜੀ ਬਿਮਾਰੀ ਸੀ ਨਾ ਮੈਂ ਤੇ ਤੇਰੀ ਦੀ, ਉਹ ਖਤਮ ਹੋ ਗਈ ਸੀ।
ਗੁਰੂ ਨੇ ਗਿਆਨ ਰੂਪੀ ਸੁਰਮਾ ਪਾ ਕੇ, ਗੁਰੂ ਦੇ ਕੋਲੋਂ ਗਿਆਨ ਲੈ ਕੇ, ਗਿਆਨ ਰੂਪੀ ਸੁਰਮਾ ਲੈ ਕੇ ਭਾਈ ਕਨ੍ਹਈਆ ਜੀ ਦੇ ਅੰਦਰ ਅੱਖਾਂ ਦੇ ਅੰਦਰ ਜਿਹੜੀ ਬਿਮਾਰੀ ਸੀ ਨਾ ਮੈਂ ਤੇਰੀ ਦੀ, ਉਹ ਖਤਮ ਹੋ ਗਈ।
ਪਰ ਸਾਡੇ ਅੰਦਰੋਂ ਨਹੀਂ ਹੋਈ, ਸਾਡੇ ਅੰਦਰੋਂ ਨਹੀਂ ਗਈ।
ਪਰ ਸਾਡੇ ਅੰਦਰੋਂ ਨਹੀਂ ਹੋਈ, ਸਾਡੇ ਅੰਦਰੋਂ ਨਹੀਂ ਗਈ।
ਜਿਹੜਾ ਜਾਤ ਪਾਤ ਦਾ ਕੋਹੜ ਆ ਨਾ, ਬਿਮਾਰੀ ਹੈ, ਉਹ ਸਾਡੇ ਅੰਦਰੋਂ ਨਹੀਂ ਗਈ ਅੱਜ।
ਜਿਹੜਾ ਜਾਤ ਪਾਤ ਦਾ ਕੋਹੜ ਆ ਨਾ, ਬਿਮਾਰੀ ਹੈ, ਉਹ ਸਾਡੇ ਅੰਦਰੋਂ ਨਹੀਂ ਗਈ।
ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੈ।
ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੈ।
ਅੱਗੇ ਤੇ ਹੈ ਹੀ ਕੁਛ ਨਹੀਂ ਹੈ।
ਹੈ ਹੀ ਕੁਛ ਨਹੀਂ ਹੈ।
ਭਗਵਾਨ ਨੇ, ਪਰਮੇਸ਼ਰ ਨੇ ਜਾਤ ਨਹੀਂ ਬਣਾਈ, ਯਾਦ ਰੱਖਿਓ।
ਭਗਵਾਨ ਨੇ, ਪਰਮੇਸ਼ਰ ਨੇ ਜਾਤ ਨਹੀਂ ਬਣਾਈ, ਯਾਦ ਰੱਖਿਓ।
ਮਾਟੀ ਕੇ ਹਮ ਪੂਤਰੇ ਮਾਨਸ ਰੱਖਿਓ ਨਾਉ, ਉਹਨੇ ਤੇ ਮਾਨੁਸ਼ ਸਾਡਾ ਨਾਂ ਰੱਖਿਆ।
ਮਾਟੀ ਕੇ ਹਮ ਪੁੱਤਰੇ ਮਾਨਸ ਰੱਖਿਓ ਨਾਉ, ਮਾਨੁਸ਼ ਸਾਡਾ ਨਾਂ ਰੱਖਿਓ।
ਇਹ ਜਾਤਾਂ ਪਾਤਾਂ ਤੇ ਸਾਡੇ ਕੰਮ ਤੋਂ ਬਣੀਆਂ ਨੇ, ਸਾਡੀ ਪਛਾਣ ਸਾਡੀ ਕਿਰਤ ਤੋਂ ਹੋਈ ਹੈ।
ਇਹ ਜਾਤਾਂ ਪਾਤਾਂ ਤੇ ਸਾਡੇ ਕੰਮ ਤੋਂ ਬਣੀਆਂ, ਸਾਡੀ ਪਛਾਣ ਸਾਡੀ ਕਿਰਤ ਤੋਂ ਹੋਈ ਹੈ।
ਕੋਈ ਕਿਹੋ ਜਿਹਾ ਕਰਮ ਕਰਦਾ ਉਹਦੀ ਪਛਾਣ ਹੋ ਗਈ।
ਕੋਈ ਕਿਹੋ ਜਿਹਾ ਕਰਮ ਕਰਦਾ ਉਹਦੀ ਪਛਾਣ ਹੋ ਗਈ।
ਕੋਈ ਨਸ਼ਾ ਕਰਦਾ ਭਾਈ, ਉਹਨੂੰ ਸਾਰੇ ਨਸ਼ੇੜੀ ਲਾਗੇ ਕਹਿਣ ਵੀ ਨਸ਼ੇੜੀ ਹੈ, ਨਸ਼ੇੜੀ ਹੈ।
ਕੋਈ ਨਸ਼ਾ ਕਰਦਾ ਭਾਈ, ਉਹਨੂੰ ਸਾਰੇ ਨਸ਼ੇੜੀ ਲੱਗ ਨਸ਼ੇੜੀ ਨਸ਼ੇੜੀ ਹੈ।
ਕੋਈ ਦੋਝੀ ਦਾ ਕੰਮ ਕਰਦਾ, ਸਾਰੇ ਦੋਝੀ ਦੋਝੀ ਲਾਗੇ ਕਹਿਣ।
ਦੋਧੀ ਦਾ ਕੰਮ ਕਰਦਾ ਸਾਰੇ ਦੋਧੀ ਦੋਧੀ ਲੱਗ ਕੇ ਕਹਿਣ, ਇਹ ਤੇ ਨਹੀਂ ਵੇਖਿਆ ਵੀ ਮੁੰਡਾ ਕਿੰਨਾ ਦਾ ਹੈ, ਗਰੀਬ ਘਰ ਦਾ ਕਿ ਉੱਚੇ ਘਰ ਦਾ, ਇਹ ਨਹੀਂ ਵੇਖਿਆ।
ਇਹ ਤੇ ਨਹੀਂ ਵੇਖਿਆ ਵੀ ਮੁੰਡਾ ਕਿੰਨਾ ਦਾ ਹੈ, ਗਰੀਬ ਘਰ ਦਾ ਕਿ ਉੱਚੇ ਘਰ ਦਾ ਹੈ, ਇਹ ਨਹੀਂ ਵੇਖਿਆ। ਰਹੋ ਵਿਚਾਰ ਭਾਈ ਕਨ੍ਹਈਆ ਜੀ ਨੇ ਜਦੋਂ ਇਹ ਗੱਲ ਕਹੀ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਗੁਰੂ ਕਲਗੀਆਂ ਵਾਲਿਆ ਜਵਾਬ ਤੇ ਦਿਓ।
ਰਹੋ ਵਿਚਾਰ ਭਾਈ ਕਨ੍ਹਈਆ ਜੀ ਨੇ ਜਦੋਂ ਇਹ ਗੱਲ ਕਹੀ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲਿਆ ਜਵਾਬ ਦੇ ਦਿਓ।
ਹੁਣ ਇੱਥੇ ਮੈਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਚਨ ਪੜ੍ਹਦਾ ਹਾਂ।
ਹੁਣ ਇੱਥੇ ਮੈਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਚਨ ਪੜ੍ਹਦਾ ਹਾਂ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਬ੍ਰਹਮ ਗਿਆਨੀ ਕਾ ਦਰਸ ਵੱਡਭਾਗੀ ਪਾਈਐ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਐ।
ਪਹਿਲੀ ਗੱਲ ਇਹ ਹੈ, ਜਿਹੜਾ ਬ੍ਰਹਮ ਗਿਆਨੀ ਆ ਨਾ, ਉਹ ਵੱਡੇ ਭਾਗਾਂ ਵਾਲੇ ਨੂੰ ਦਰਸ਼ਨ ਹੁੰਦਾ ਹੈ।
ਪਹਿਲੀ ਗੱਲ ਇਹ ਹੈ, ਜਿਹੜਾ ਬ੍ਰਹਮ ਗਿਆਨੀ ਆ ਨਾ, ਉਹ ਵੱਡੇ ਭਾਗਾਂ ਵਾਲੇ ਨੂੰ ਦਰਸ਼ਨ ਹੁੰਦਾ ਹੈ।
ਬ੍ਰਹਮ ਗਿਆਨੀ ਨੂੰ ਵੇਖਣ ਵਾਸਤੇ, ਬ੍ਰਹਮ ਗਿਆਨੀ ਦੇ ਦੀਦਾਰੇ ਕਰਨ ਵਾਸਤੇ ਸਾਨੂੰ ਪਹਿਲਾਂ ਆਪ ਬ੍ਰਹਮ ਗਿਆਨੀ ਬਣਨਾ ਪੈਣਾ ਹੈ।
ਬ੍ਰਹਮ ਗਿਆਨੀ ਨੂੰ ਵੇਖਣ ਵਾਸਤੇ, ਬ੍ਰਹਮ ਗਿਆਨੀ ਦੇ ਦੀਦਾਰੇ ਕਰਨ ਵਾਸਤੇ ਸਾਨੂੰ ਪਹਿਲਾਂ ਆਪ ਬ੍ਰਹਮ ਗਿਆਨੀ ਬਣਨਾ ਪੈਣਾ ਹੈ।
ਉਹ ਲੈਵਲ ਤੇ, ਉਹ ਮੰਜ਼ਿਲ ਤੇ ਸਾਨੂੰ ਪਹੁੰਚਣਾ ਪੈਣਾ।
ਉਹ ਲੈਵਲ ਤੇ, ਉਹ ਮੰਜ਼ਿਲ ਤੇ ਸਾਨੂੰ ਪਹੁੰਚਣਾ ਪੈਣਾ।
ਬ੍ਰਹਮ ਗਿਆਨੀ ਕਾ ਦਰਸ ਵੱਡ ਭਾਗੀ ਪਾਈਐ, ਬ੍ਰਹਮ ਗਿਆਨੀ ਕੋ ਵੱਲ ਵੱਲ ਜਾਈਐ।
ਬ੍ਰਹਮ ਗਿਆਨੀ ਕਾ ਦਰਸ ਵੱਡ ਭਾਗੀ ਪਾਈਐ, ਬ੍ਰਹਮ ਗਿਆਨੀ ਕੋ ਵੱਲ ਵੱਲ ਜਾਈਐ।
ਹਾਂ, ਜੇ ਜ਼ਿੰਦਗੀ ਦੇ ਵਿੱਚ ਕਿਤੇ ਐਸੀ ਅਵਸਥਾ ਗੁਰੂ ਦੇ ਦੇਵੇ, ਦੀਦਾਰੇ ਹੋ ਜਾਣ, ਫਿਰ ਕਦੇ ਮੱਥਾ ਨਾ ਲਾਈਏ, ਬਾਰੇ ਬਾਰੇ ਜਾਈਏ।
ਹਾਂ, ਜੇ ਜ਼ਿੰਦਗੀ ਦੇ ਵਿੱਚ ਕਿਤੇ ਐਸੀ ਅਵਸਥਾ ਗੁਰੂ ਦੇ ਦੇਵੇ, ਦੀਦਾਰੇ ਹੋ ਜਾਣ, ਫਿਰ ਕਦੇ ਮੱਥਾ ਨਾ ਲਾਈਏ, ਬਾਰੇ ਬਾਰੇ ਜਾਈਏ।
ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਸ਼ਿਵਜੀ ਵਰਗੇ, ਬ੍ਰਹਮਾ ਵਰਗੇ, ਵਿਸ਼ਨੂੰ ਵਰਗੇ ਗੁਰਮੁਖ ਪਿਆਰਿਓ ਬ੍ਰਹਮ ਗਿਆਨੀ ਦੀ ਤਲਾਸ਼ ਦੇ ਵਿੱਚ ਨੇ, ਖੋਜ ਦੇ ਵਿੱਚ ਨੇ, ਪਰ ਬ੍ਰਹਮ ਗਿਆਨੀ ਦੀ ਪ੍ਰਾਪਤੀ ਨਹੀਂ ਹੋਈ।
ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਸ਼ਿਵਜੀ ਵਰਗੇ, ਬ੍ਰਹਮਾ ਵਰਗੇ, ਵਿਸ਼ਨੂੰ ਵਰਗੇ ਗੁਰਮੁਖ ਪਿਆਰਿਓ ਬ੍ਰਹਮ ਗਿਆਨੀ ਦੀ ਤਲਾਸ਼ ਦੇ ਵਿੱਚ ਨੇ, ਖੋਜ ਦੇ ਵਿੱਚ ਨੇ, ਪਰ ਬ੍ਰਹਮ ਗਿਆਨੀ ਦੀ ਪ੍ਰਾਪਤੀ ਨਹੀਂ।
ਆਖੋ ਸਤਨਾਮ।
ਆਖੋ ਸਤਨਾਮ।
ਪਰ ਅਫਸੋਸ ਦੁੱਖ ਇਸ ਗੱਲ ਦਾ ਹੈ, ਨਿਤਨੇਮ ਅਸੀਂ ਨਹੀਂ ਕਰਦੇ, ਬਾਣੀ ਅਸੀਂ ਨਹੀਂ ਪੜ੍ਹਦੇ, ਗੁਰੂ ਵਾਲੇ ਅਸੀਂ ਨਹੀਂ ਬਣੇ, ਗੁਰਬਾਣੀ ਦੀ ਨੌਲੇਜ ਸਾਨੂੰ ਨਹੀਂ।
ਅਫਸੋਸ ਇਸ ਗੱਲ ਦਾ ਹੈ, ਨਿਤਨੇਮ ਅਸੀਂ ਨਹੀਂ ਕਰਦੇ, ਬਾਣੀ ਅਸੀਂ ਨਹੀਂ ਪੜ੍ਹਦੇ, ਗੁਰੂ ਵਾਲੇ ਅਸੀਂ ਨਹੀਂ ਬਣੇ, ਗੁਰਬਾਣੀ ਦੀ ਨੌਲੇਜ ਸਾਨੂੰ ਨਹੀਂ, ਥਾਂ ਥਾਂ ਤੇ ਬ੍ਰਹਮ ਗਿਆਨੀ ਸਾਨੂੰ ਪਤਾ ਨਹੀਂ ਲੱਭ ਗਏ।
ਥਾਂ ਥਾਂ ਤੇ ਬ੍ਰਹਮ ਗਿਆਨੀ ਸਾਨੂੰ ਪਤਾ ਨਹੀਂ ਕਿਵੇਂ ਲੱਭ ਗਏ। ਹਰ ਇੱਕ ਨੂੰ ਅਸੀਂ ਸਰਟੀਫਿਕੇਟ ਦੇ ਦਿੱਤਾ ਵੀ ਇਹ ਬ੍ਰਹਮ ਗਿਆਨੀ ਹੈ।
ਹਰ ਇੱਕ ਨੂੰ ਅਸੀਂ ਸਰਟੀਫਿਕੇਟ ਦੇ ਦਿੱਤਾ ਬ੍ਰਹਮ ਗਿਆਨੀ, ਇਕੱਲੇ ਬ੍ਰਹਮ ਗਿਆਨੀ ਤੇ ਜਾ ਕੇ ਨਹੀਂ ਖੜੇ, ਪੂਰਨ ਬ੍ਰਹਮ ਗਿਆਨੀ ਇਹ ਪੂਰਾ ਹੈ।
ਇਕੱਲੇ ਬ੍ਰਹਮ ਗਿਆਨੀ ਤੇ ਜਾ ਕੇ ਨਹੀਂ ਖੜੇ, ਪੂਰਨ ਬ੍ਰਹਮ ਗਿਆਨੀ ਵੀ ਇਹ ਪੂਰਾ ਹੈ। ਨਹੀਂ ਭਾਈ, ਪੂਰਾ ਕੌਣ ਹੈ?
ਨਹੀਂ ਭਾਈ, ਪੂਰਾ ਕੌਣ ਹੈ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ।
ਪੂਰੇ ਕੇ ਗੁਣ ਗਾਓ, ਪੂਰੇ ਅਸੀਂ ਨਹੀਂ, ਪੂਰਾ ਤੇ ਵਾਹਿਗੁਰੂ ਹੈ ਜਿਹੜਾ ਹਰ ਜਗ੍ਹਾ ਹਰ ਥਾਂ ਸਮਾਇਆ ਹੋਇਆ ਹੈ।
ਪੂਰੇ ਕੇ ਗੁਣ ਗਾਓ, ਪੂਰੇ ਅਸੀਂ ਨਹੀਂ, ਪੂਰਾ ਤੇ ਵਾਹਿਗੁਰੂ ਹੈ ਜਿਹੜਾ ਹਰ ਜਗ੍ਹਾ ਹਰ ਥਾਂ ਸਮਾਇਆ ਹੋਇਆ।
ਆਖੋ ਸਤਨਾਮ।
ਆਖੋ ਸਤਨਾਮ।
ਅਸੀਂ ਨਹੀਂ ਪੂਰੇ।
ਅਸੀਂ ਨਹੀਂ ਪੂਰੇ।
ਗੁਰਮੁਖੋ, ਭਾਈ ਕਨ੍ਹਈਆ ਜੀ ਜਦ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹ ਗੱਲ ਕਹਿੰਦੇ ਨੇ, ਸਤਿਗੁਰੂ ਮੇਰਾ ਤੇ ਦੋਸ਼ ਹੀ ਕੋਈ ਨਹੀਂ ਹੈ।
ਗੁਰਮੁਖੋ, ਭਾਈ ਕਨ੍ਹਈਆ ਜੀ ਜਦ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਗੱਲ ਕਹਿੰਦੇ ਨੇ, ਸਤਿਗੁਰੂ ਮੇਰਾ ਤੇ ਦੋਸ਼ ਹੀ ਕੋਈ ਨਹੀਂ ਹੈ।
ਫਿਰ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਬੁੱਕਲ ਦੇ ਵਿੱਚ ਲਿਆ ਭਾਈ ਕਨ੍ਹਈਆ ਜੀ ਨੂੰ।
ਫਿਰ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਬੁੱਕਲ ਦੇ ਵਿੱਚ ਲਿਆ ਭਾਈ ਕਨ੍ਹਈਆ ਜੀ।
ਮਸਤਕ ਚੁੰਮਿਆ ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿੰਦੇ, ਕਨ੍ਹਈਆ ਜੀ, ਹੁਣ ਵਾਕਈ ਹੀ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਬੋਲੋ ਅੰਤਰ ਹੀ ਨਹੀਂ ਰਿਹਾ।
ਮਸਤਕ ਚੁੰਮਿਆ ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਕਨ੍ਹਈਆ ਜੀ, ਵਾਕਈ ਹੀ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਬੋਲੋ ਅੰਤਰ ਹੀ ਨਹੀਂ ਰਿਹਾ, ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਰਿਹਾ।
ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਰਿਹਾ। ਹਰ ਕਾ ਸੇਵਕ
ਹਰ ਕਾ ਸੇਵਕ
ਹਰੀ ਜਿਹਾ, ਉਹ ਹਰੀ ਦਾ ਹੀ ਰੂਪ ਹੋ ਜਾਂਦਾ ਹੈ।
ਹਰੀ ਜੇ, ਉਹ ਹਰੀ ਦਾ ਹੀ ਰੂਪ ਹੋ।